ਬੜੇ ਦਿਨ ਹੋ ਗਏ ਕੋਈ ਬਲੌਗ ਨਹੀਂ ਬਣਾਇਆ ਤੇ ਅੱਜ ਮੈਂ ਕਿਹਾ ਚਲੋ ਬਲੌਗ ਸ਼ੁਰੂ ਕਰਦੇ ਹਾਂ। ਇੱਕ ਉਹ ਉਧਰ ਸੁੱਤਾ ਪਿਆ ਕੋਈ। ਆਪਾਂ ਚੱਲੇ ਆਂ ਅੱਜ, ਮੰਮੀ ਡੈਡੀ ਮੇਰੇ ਆ ਰਹੇ ਆ ਪਹਿਲੀ ਵਾਰੀ ਆਸਟ੍ਰੇਲੀਆ 'ਚ। ਵਿਚਾਰੇ ਰਾਹ 'ਚ ਇੱਕ ਖੱਜਲ ਜਿਹੇ ਤੇ ਹੋ ਗਏ ਆ ਤੇ ਹੁਣ ਉਹਨਾਂ ਨੂੰ ਲੈਣ ਚੱਲੇ ਆ ਏਅਰਪੋਰਟ ਤੇ। ਇਹ ਮੈਂ ਕਿਹਾ ਬਲੌਗ ਬਣਾ ਲਈਏ, ਚੱਲ ਇੱਕ ਯਾਦ ਜਿਹੀ ਰਹਿੰਦੀ ਉਹ ਇਕੱਠਾ ਜਿਹਾ ਹਨਾ, ਸਟੋਰ ਕੀ ਕਹਿੰਦੇ ਹੁੰਦੇ ਉਹਨੂੰ, ਇੱਕ ਮੈਮਰੀ ਬਣ ਜਾਂਦੀ ਹੈ ਤੇ YouTube ਤੇ ਸੇਵ ਰਹਿ ਜਾਂਦੀ ਹੈ। ਪਹਿਲੀ ਵਾਰੀ ਆਉਣ ਲੱਗੇ ਆ ਉਹ ਤੇ ਆਪਾਂ ਚੱਲੇ ਆ, ਹੁਣੇ ਸਫਾਈ ਸਫੂਈ ਕਰਕੇ ਹਟੇ ਆ। ਮੈਂ ਤੇ ਰਮਨ, ਰਮਨ ਕੈਮਰੇ ਤੇ ਆ ਤੇ ਤੁਹਾਨੂੰ ਉੱਥੇ ਆ ਕੇ ਮਿਲਦੇ ਆ, ਆ ਜਾਓ। ਤੇ ਸਵੇਰ ਦੇ ਲੱਗੇ ਸੀ ਸਫਾਈਆਂ ਕਰਨ, ਹੁਣੇ ਸਫਾਈਆਂ ਮੁੱਕੀਆਂ ਤੇ ਹੁਣ ਆਪਾਂ ਚੱਲੇ ਆ, ਆ ਜਾਓ। ਲਓ ਜੀ, ਲਾਈਟ ਬਿਲਕੁਲ ਲਿਸ਼ਕਾਰੇ ਮਾਰ ਰਹੀ ਸੀ ਤੇ ਮੈਂ ਕਿਹਾ ਇੱਥੇ ਵੀਡੀਓ ਕੋਈ ਕਲਿੱਪ ਐਡ ਕਰ ਸਕਦੇ ਆ। ਆਪਾਂ ਕਿੱਥੇ ਚੱਲੇ ਰਮਨ?
ਅਸੀਂ ਚੱਲੇ ਆ ਮੰਮੀ ਡੈਡੀ ਨੂੰ ਲੈਣ ਏਅਰਪੋਰਟ ਤੋਂ।
ਏਅਰਪੋਰਟ ਤੋਂ।
ਏਅਰਪੋਰਟ।
ਏਅਰਪੋਰਟ ਤੋਂ। ਤੇ ਅਸੀਂ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਂਦੇ ਆ। ਆਪਾਂ ਚੱਲੇ ਸੀ ਤੇ ਲਾਈਟ ਪੈ ਰਹੀ ਤੇ ਮੈਂ ਕਿਹਾ ਚੱਲ ਇੱਥੇ ਵੀ ਵਧੀਆ ਵੀਡੀਓ ਬਣ ਸਕਦੀ। ਤੇ ਇੱਕ ਮਿੰਟ ਰੁਕੋ, ਆਹ ਦੇਖੋ ਭੂਆ ਕਹਿ ਲੋ, ਇਹ ਸਾਡੇ ਗਵੰਡੀ ਨੇ। ਤੇ ਮਤਲਬ ਆਹ ਦੇਖੋ, ਇੱਕ ਇੱਧਰਲਾ ਘਰ ਤੇ ਇੱਕ ਇੱਧਰਲਾ ਘਰ।
ਕਾਫੀ ਜਾਣੇ ਆਈ ਜਾਂਦੇ, ਜਿੱਦਾਂ ਆਈ ਜਾਂਦੇ ਆ। ਦੇਖਦੇ ਆ ਆਪਣੇ ਵਾਲੇ ਆਏ ਕਿ ਨਹੀਂ, ਕਿ ਹੋਰ ਹੀ ਦੇਸ਼ ਨੂੰ ਚੱਲ ਗਏ ਹੁਣ।